ਇਹ ਜੋ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਆ ਮੁਹੰਮਦ ਬਿਨ ਮੁਰਸਲ ਦੀ। ਇਹ ਨੌਜਵਾਨ ਨੂੰ ਸਾਊਦੀ ਅਰਬ ਦੇ ਵਿੱਚ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। 20 ਦਸੰਬਰ 2023 ਨੂੰ ਕਿਹਾ ਜਾਂਦਾ ਹੈ ਕਿ ਇਸ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ, ਕਿਉਂਕਿ ਇਸ ਤੋਂ ਇੱਕ ਕਤਲ ਹੋ ਜਾਂਦਾ ਹੈ ਆਪਣੇ ਹੀ ਇੱਕ ਜਾਣਨ ਵਾਲੇ ਦਾ, ਦੋਸਤ ਦਾ। ਉਸ ਤੋਂ ਬਾਅਦ ਪੁਲਿਸ ਇਸ ਨੂੰ ਗ੍ਰਿਫਤਾਰ ਕਰਦੀ ਹੈ। ਗ੍ਰਿਫਤਾਰ ਕਰਨ ਤੋਂ ਬਾਅਦ ਇਸ ਉੱਪਰ ਕੇਸ ਚੱਲਦਾ ਹੈ। ਅਦਾਲਤ ਵੱਲੋਂ ਇਸ ਨੂੰ ਮੌਤ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ ਕਿ 20 ਦਸੰਬਰ 2023 ਨੂੰ ਇਸ ਦਾ ਸਿਰ ਕਲਮ ਕਰ ਦਿੱਤਾ ਜਾਵੇਗਾ। ਪਰ ਜੋ ਇਸ ਤੋਂ ਕਤਲ ਹੋਇਆ ਹੁੰਦਾ, ਉਹ ਇਸ ਨੇ ਜਾਣ ਕੇ ਨਹੀਂ ਕੀਤਾ ਹੁੰਦਾ, ਉਹ ਚਾਣਚੱਕ ਇਸ ਤੋਂ ਬੰਦਾ ਮਰ ਜਾਂਦਾ ਗਾ। ਹੁਣ ਜੋ ਇਸ ਦੇ ਕਬੀਲੇ ਵਾਲੇ ਹੁੰਦੇ ਆ, ਉਹ ਸੋਚਦੇ ਨੇ ਕਿ ਇਸ ਨੇ ਜਾਣਬੁੱਝ ਕੇ ਕਤਲ ਨਹੀਂ ਕੀਤਾ। ਜੋ ਜਿਸ ਪਰਿਵਾਰ ਦੇ ਮੈਂਬਰ ਦਾ ਕਤਲ ਹੋਇਆ ਸੀ, ਉਸ ਦੇ ਅੱਗੇ ਇਹ ਸਾਰਾ ਕਬੀਲਾ ਨਤਮਸਤਕ ਹੁੰਦਾ ਹੈ। ਆਪਣੇ ਕੱਪੜੇ ਲਾਹ ਕੇ, ਆਪਣੇ ਗਲਾਂ ਦੇ ਵਿੱਚ ਪਾਏ ਹੋਏ ਪਰਨੇ ਲਾਹ ਕੇ ਉਸ ਪਰਿਵਾਰ ਦੇ ਅੱਗੇ ਧਰਦਾ ਹੈ ਤੇ ਕਬੀਲੇ ਦੇ ਲੋਕ ਆਪਣੀ ਇੱਕ ਲੱਤ ਬੰਨ੍ਹ ਕੇ, ਇੱਕ ਕਿੱਲਾ ਗੱਡ ਕੇ ਉਸ ਨਾਲ ਆਪਣੇ ਆਪ ਨੂੰ ਬੰਨ੍ਹਦੇ ਨੇ ਕਿ ਤੁਸੀਂ ਕਿਸੇ ਹਿਸਾਬ ਦੇ ਨਾਲ ਇਸ ਬੰਦੇ ਨੂੰ ਮਾਫੀ ਦੇ ਦਿਓ ਤੇ ਜਿੰਨਾ ਧਨ ਦੌਲਤ ਤੁਹਾਨੂੰ ਚਾਹੀਦਾ, ਓਨਾ ਅਸੀਂ ਤੁਹਾਨੂੰ ਦੇਣ ਨੂੰ ਤਿਆਰ ਹਾਂ। ਪਰ ਪਰਿਵਾਰ ਨਹੀਂ ਮੰਨਦਾ। ਜੋ ਇਹ ਮੁਹੰਮਦ ਬਿਨ ਮੁਰਸਲ ਹੁੰਦਾ, ਇਸ ਦੇ ਬੱਚੇ ਵੱਲੋਂ ਵੀ ਇੱਕ ਅਪੀਲ ਕੀਤੀ ਜਾਂਦੀ ਹੈ ਉਸ ਪੀੜਤ ਪਰਿਵਾਰ ਨੂੰ ਕਿ ਤੁਸੀਂ ਮੇਰੇ ਪਿਤਾ ਨੂੰ ਮਾਫੀ ਦੇ ਦਿਓ, ਕਿਉਂਕਿ ਜੋ ਸਾਊਦੀ ਅਰਬ ਦਾ ਕਾਨੂੰਨ ਹੈ, ਅਦਾਲਤ ਵੱਲੋਂ ਜੋ ਹੁਕਮ ਦੇ ਦਿੱਤਾ ਜਾਂਦਾ ਹੈ, ਉਸ ਤੋਂ ਬਾਅਦ ਫਿਰ ਉਸ ਨੂੰ ਕੋਈ ਵੀ ਨਹੀਂ ਬਦਲ ਸਕਦਾ। ਜਾਂ ਤਾਂ ਜੋ ਪੀੜਤ ਪਰਿਵਾਰ ਹੁੰਦਾ ਉਹ ਮਾਫੀ ਦੇ ਸਕਦਾ, ਜਾਂ ਫਿਰ ਉੱਥੇ ਖੂਨ ਦਾ ਬਦਲਾ ਖੂਨ ਹੁੰਦਾ ਹੈ। ਹੁਣ ਉਸ ਤੋਂ ਬਾਅਦ ਜਦੋਂ ਇਸ ਨੂੰ ਮੌਤ ਦੀ ਸਜ਼ਾ ਦਿੱਤੀ ਜਾਣੀ ਹੁੰਦੀ ਹੈ, ਉਸ ਤੋਂ 20 ਮਿੰਟ ਪਹਿਲਾਂ ਮੁਹੰਮਦ ਬਿਨ ਮੁਰਸਲ ਦੀ ਮਾਂ ਉਸ ਨੂੰ ਆ ਕੇ ਮਿਲਦੀ ਹੈ, ਗਲੇ ਮਿਲਦੀ ਹੈ। ਤੁਸੀਂ ਦੇਖੋ ਇਹ ਸੀਨ ਕਿੰਨਾ ਭਾਵੁਕ ਕਰਨ ਵਾਲਾ ਹੈ। ਇੱਕ ਮਾਂ ਜਿਸ ਨੂੰ ਪਤਾ ਕਿ ਉਸ ਦੇ ਬੇਟੇ ਨੂੰ 20 ਮਿੰਟ ਬਾਅਦ ਕਤਲ ਕਰ ਦਿੱਤਾ ਜਾਊ, ਉਹ ਦੁਨੀਆ ਤੇ ਨਹੀਂ ਰਹੂਗਾ, ਤਾਂ ਉਹ ਮਾਂ ਆਪਣੇ ਬੇਟੇ ਦੇ ਨਾਲ ਚਿੰਬੜ ਕੇ ਰੋਂਦੀ ਹੈ ਤੇ ਕਹਿੰਦੀ ਹੈ ਕਿ ਮੇਰੇ ਬੇਟੇ ਨੂੰ ਮਾਫ ਕਰ ਦਿਓ। ਇਹ ਸਾਰਾ ਕਬੀਲਾ, ਇਹ ਸਾਰੇ ਲੋਕ ਉਸ ਪਰਿਵਾਰ ਨੂੰ ਕਹਿੰਦੇ ਨੇ ਕਿ ਤੁਸੀਂ ਮਾਫੀ ਦੇ ਦਿਓ, ਤੁਸੀਂ ਮੁਹੰਮਦ ਨੂੰ ਮਾਫ ਕਰ ਦਿਓ। ਇਹ ਖਬਰ ਮੀਡੀਆ ਦੇ ਉੱਤੇ ਬਹੁਤ ਜ਼ਿਆਦਾ ਵਾਇਰਲ ਹੁੰਦੀ ਹੈ ਤੇ ਸਾਊਦੀ ਅਰਬ ਦੇ ਲਗਭਗ ਸਾਰੇ ਲੋਕ ਹੀ ਇਹ ਕਹਿ ਰਹੇ ਸੀ ਕਿ ਮੁਹੰਮਦ ਬਿਨ ਮੁਰਸਲ ਨੂੰ ਪਰਿਵਾਰ ਨੂੰ ਮਾਫ ਕਰ ਦੇਣਾ ਚਾਹੀਦਾ ਹੈ, ਇਸ ਨੂੰ ਮਾਫੀ ਦੇ ਦੇਣੀ ਚਾਹੀਦੀ ਹੈ। ਪਰ ਪਰਿਵਾਰ ਇਸ ਨੂੰ ਮਾਫ ਨਹੀਂ ਕਰਦਾ। ਪੀੜਤ ਪਰਿਵਾਰ ਆਪਣੀ ਜਿੱਦ ਤੇ ਅੜਿਆ ਰਹਿੰਦਾ ਕਿ ਅਸੀਂ ਮਾਫੀ ਨਹੀਂ ਦੇਵਾਂਗੇ, ਕਿਸੇ ਕੀਮਤ ਤੇ ਵੀ ਮੁਹੰਮਦ ਨੂੰ ਮਾਫ ਨਹੀਂ ਕੀਤਾ ਜਾਊਗਾ। ਤੇ ਉਸ ਤੋਂ ਬਾਅਦ ਫਿਰ ਅਦਾਲਤ ਆਪਣੇ ਹੁਕਮਾਂ ਤੇ ਅਟਲ ਰਹਿੰਦੀ ਹੈ, ਕਿਉਂਕਿ ਅਦਾਲਤ ਜੋ ਸਾਊਦੀ ਅਰਬ ਦੀ ਹੈ ਉਸ ਉੱਪਰ ਕੋਈ ਵੀ ਦਬਾਅ ਨਹੀਂ ਪੈ ਸਕਦਾ, ਭਾਵੇਂ ਜੋ ਮਰਜ਼ੀ ਹੋ ਜਾਵੇ। ਇੱਥੇ ਵੀ ਸਾਰਾ ਕਬੀਲਾ, ਬਹੁਤ ਸਾਊਦੀ ਅਰਬ ਦੇ ਲੋਕ ਇਹ ਕਹਿੰਦੇ ਸੀ ਕਿ ਮੁਹੰਮਦ ਬਿਨ ਮੁਰਸਲ ਨੂੰ ਮਾਫ ਕਰ ਦਿੱਤਾ ਜਾਵੇ, ਪਰ ਅਦਾਲਤ ਇਹੀ ਕਹਿ ਰਹੀ ਸੀ ਕਿ ਜੇ ਪਰਿਵਾਰ ਵਾਲੇ ਕਹਿੰਦੇ ਨੇ ਤਾਂ ਇਸ ਨੂੰ ਮਾਫ ਕਰ ਦਿਓ, ਪਰ ਜੇ ਪਰਿਵਾਰ ਨਹੀਂ ਕਹਿੰਦਾ ਤਾਂ ਇਸ ਨੂੰ ਮੌਤ ਦੀ ਸਜ਼ਾ ਦਿੱਤੀ ਹੀ ਜਾਵੇਗੀ। ਤਾਂ ਫਿਰ 20 ਦਸੰਬਰ 2023 ਨੂੰ ਮੁਹੰਮਦ ਬਿਨ ਮੁਰਸਲ ਦਾ ਸਿਰ ਕਲਮ ਕਰ ਦਿੱਤਾ ਜਾਂਦਾ, ਜਾਣੀ ਕਿਸੇ ਦੀ ਕੋਈ ਵੀ ਨਹੀਂ ਸੁਣੀ ਜਾਂਦੀ। ਇਸ ਲਈ ਕਹਿੰਦੇ ਆ ਕਿ ਜੋ ਸਾਊਦੀ ਅਰਬ ਦੇ ਕਾਨੂੰਨ ਨੇ ਉਹ ਬੜੇ ਸਖਤ ਨੇ। ਉੱਥੋਂ ਦਾ ਕਾਨੂੰਨ ਗਰੀਬ ਵਾਸਤੇ ਵੀ ਉਹੀ ਹੈ, ਅਮੀਰ ਵਾਸਤੇ ਵੀ ਉਹੀ ਹੈ, ਭਾਵੇਂ ਉਹ ਪੜ੍ਹਿਆ ਲਿਖਿਆ ਭਾਵੇਂ ਉਹ ਅਨਪੜ੍ਹ ਹੈ। ਜੋ ਫੈਸਲਾ ਅਦਾਲਤ ਨੇ ਇੱਕ ਵਾਰ ਦੇ ਦਿੱਤਾ ਉਸ ਨੂੰ ਬਦਲਿਆ ਨਹੀਂ ਜਾ ਸਕਦਾ। ਇਸ ਕੇਸ ਦੇ ਵਿੱਚ ਵੀ ਇਹ ਕੇਸ ਬੜਾ ਜ਼ਿਆਦਾ ਹਾਈਲਾਈਟ ਹੋਇਆ ਸੀ, ਬੜੀ ਜ਼ਿਆਦਾ ਇਸ ਕੇਸ ਦੀ ਚਰਚਾ ਹੋਈ ਸੀ, ਪਰ ਅਦਾਲਤ ਉੱਤੇ, ਸਰਕਾਰ ਉੱਤੇ ਇਸ ਗੱਲ ਦਾ ਕੋਈ ਵੀ ਅਸਰ ਨਹੀਂ ਪਿਆ ਕਿ ਬਹੁਤ ਲੋਕ ਇਹ ਕਹਿ ਰਹੇ ਸੀ ਕਿ ਮੁਹੰਮਦ ਨੂੰ ਮਾਫ ਕਰ ਦਿੱਤਾ ਜਾਵੇ, ਪਰ ਅਦਾਲਤ ਆਪਣੇ ਫੈਸਲੇ ਤੇ ਅਟਲ ਰਹਿੰਦੀ ਹੈ ਤੇ ਆਖਰ ਪਰਿਵਾਰ ਵਾਲੇ ਵੀ ਕਹਿੰਦੇ ਆ ਕਿ ਅਸੀਂ ਮਾਫ ਨਹੀਂ ਕਰਾਂਗੇ, ਤਾਂ ਮੁਹੰਮਦ ਬਿਨ ਮੁਰਸਲ ਨੂੰ ਮੌਤ ਦੀ ਸਜ਼ਾ ਦੇ ਦਿੱਤੀ ਜਾਂਦੀ ਹੈ ਤੇ ਇਸ ਦਾ ਸਿਰ ਕਲਮ ਕਰ ਦਿੱਤਾ ਜਾਂਦਾ ਹੈ।